WestJet ਦੇ ਮਕੈਨਿਕਾਂ ਦੀ ਨੁਮਾਇੰਦਗੀ ਕਰਦੀ ਯੂਨੀਅਨ ਨੇ ਹੜਤਾਲ ਦਾ ਨੋਟਿਸ ਰੱਦ ਕਰ ਦਿੱਤਾ ਤੇ ਏਅਰਲਾਈਨ ਦੇ ਨਾਲ ਗੱਲਬਾਤ ਮੁੜ ਸ਼ੁਰੂ ਕਰੇਗੀ। ਏਅਰਕ੍ਰਾਫਟ ਮਕੈਨਿਕਸ ਫਰੈਟਰਨਲ ਐਸੋਸੀਏਸ਼ਨ ਦੀ ਨੁਮਾਇੰਦਗੀ ਹੇਠ ਕਰੀਬ 670 WestJet ਮਕੈਨਿਕਾਂ ਨੇ ਇਸ ਹਫ਼ਤੇ ਏਅਰਲਾਈਨ ਨੂੰ ਹੜਤਾਲ ਦਾ ਨੋਟਿਸ ਦਿੱਤਾ ਸੀ ਤੇ ਵੀਰਵਾਰ ਰਾਤ ਤੋਂ ਉਹਨਾਂ ਦੇ ਹੜਤਾਲ ਸ਼ੁਰੂ ਕਰਨ ਦੀ ਸੰਭਾਵਨਾ ਸੀ। ਪਰ ਬੁੱਧਵਾਰ ਦੇਰ ਰਾਤ ਇੱਕ ਬਿਆਨ ਦੇ ਵਿੱਚ WestJet ਦਾ ਕਹਿਣਾ ਹੈ ਕਿ ਯੂਨੀਅਨ ਅਤੇ ਏਅਰਲਾਈਨ ਦੋਵੇਂ ਇੱਕ ਹੱਲ ਲੱਭਣ ਦੀ ਉਮੀਦ ਵਿੱਚ ਇੱਕ ਸਮਝੌਤੇ ਦੀ ਗੱਲਬਾਤ ਮੁੜ ਸ਼ੁਰੂ ਕਰਨਗੇ। ਬੁੱਧਵਾਰ ਨੂੰ ਏਅਰਲਾਈਨ ਨੇ ਸੰਭਾਵੀ ਹੜਤਾਲ ਦੇ ਮੱਦੇਨਜ਼ਰ 30 ਤੋਂ ਵੱਧ ਉਡਾਨਾਂ ਰੱਦ ਕਰ ਦਿੱਤੀਆਂ ਸਨ, ਜਿਸ ਕਰਕੇ ਹਜ਼ਾਰਾਂ ਮੁਸਾਫਰ ਪ੍ਰਭਾਵਿਤ ਹੋਏ ਸਨ। WestJet ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਅਸੀਂ ਉਡਾਨਾਂ ਰੱਦ ਕਰਨ ਦੇ ਸਾਡੇ ਮਹਿਮਾਨਾਂ ਅਤੇ ਸਾਡੇ ਲੋਕਾਂ ਤੇ ਪਏ ਪ੍ਰਭਾਵ ਨੂੰ ਪਛਾਣਦੇ ਹਾਂ ਤੇ ਅਸੀਂ ਇਸ ਸਮੇਂ ਦੌਰਾਨ ਉਹਨਾਂ ਦੇ ਹੌਸਲੇ ਤੇ ਸਮਝ ਦਾ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਸ਼ਲਾਘਾ ਕਰਦੇ ਹਾਂ। ਸੌਦੇਬਾਜ਼ੀ ਦੀ ਗੱਲਬਾਤ ਤੇ ਵਾਪਸ ਪਰਤਦੇ ਹਾਂ। ਅਸੀਂ ਆਪਣੇ ਕਾਰਜਾਂ ਵਿੱਚ ਹੋਰ ਵਿਘਨ ਤੋਂ ਬਚਣ ਲਈ ਇੱਕ ਹੱਲ ਲੱਭਣ ਲਈ ਵਚਨਬੱਧ ਹਾਂ। ਯੂਨੀਅਨ ਦੇ ਬੁਲਾਰੇ ਜਿਹੜੇ ਨੇ ਸਕਾਟ ਕ੍ਰਿਸਟੋਫਰਸਨ ਨੇ ਪੁਸ਼ਟੀ ਕੀਤੀ ਕਿ ਦੋਵੇਂ ਧਿਰਾਂ ਜਿਹੜੀਆਂ ਸਮਝੌਤੇ ਦੀ ਮੇਜ਼ ਤੇ ਵਾਪਸ ਜਾਣ ਲਈ ਸਹਿਮਤ ਹੋ ਗਈਆਂ ਨੇ ਤੇ ਕਿਹਾ ਕਿ ਅਗਲੇ ਹਫ਼ਤੇ ਗੱਲਬਾਤ ਮੁੜ ਸ਼ੁਰੂ ਹੋਵੇਗੀ। ਯੂਨੀਅਨ ਮੈਂਬਰਾਂ ਨੇ ਪਿਛਲੇ ਹਫ਼ਤੇ ਜ਼ਬਰਦਸਤ VOTING ਨਾਲ ਜਿਹੜਾ ਆਰਜ਼ੀ ਸਮਝੌਤਾ ਰੱਦ ਕਰ ਦਿੱਤਾ ਸੀ ਤੇ ਏਅਰਲਾਈਨ ਵੱਲੋਂ ਵਿਚੋਲਗੀ ਲਈ ਕੀਤੀ ਬੇਨਤੀ ਦਾ ਵੀ ਵਿਰੋਧ ਕੀਤਾ ਸੀ। WestJet ਨੇ ਕੈਨੇਡੀਅਨ ਇੰਡਸਟਰੀਅਲ ਰਿਲੇਸ਼ਨ ਬੋਰਡ ਨੂੰ ਦਖਲ ਦੇ ਕੇ ਬਾਈਂਡਿੰਗ ਆਰਬਿਟ੍ਰੇਸ਼ਨ ਦੀ ਵਰਤੋਂ ਦੀ ਬੇਨਤੀ ਕੀਤੀ ਸੀ। ਯੂਨੀਅਨ ਨੇ ਕਹਿੰਦਿਆਂ ਇਸ ਬੇਨਤੀ ਦਾ ਵਿਰੋਧ ਕੀਤਾ ਸੀ ਕਿ ਇਹ ਕਦਮ ਯੂਨੀਅਨ ਦੇ ਇੱਕ ਬਿਹਤਰ ਕੰਟਰੈਕਟ ਹਾਸਲ ਕਰਨ ਦੇ ਉਦੇਸ਼ ਨੂੰ ਢਾਹ ਲਾਉਂਦਾ ਹੈ। ਬੁੱਧਵਾਰ ਰਾਤ ਨੂੰ ਆਪਣੇ ਬਿਆਨ ਦੇ ਵਿੱਚ WestJet ਨੇ ਕਿਹਾ ਕਿ CIRB ਨੇ ਏਅਰਲਾਈਨ ਨੂੰ ਕਿਹਾ ਕਿ ਬੋਰਡ ਨੂੰ ਇਸ ਬਾਰੇ ਫੈਸਲਾ ਲੈਣ ਲਈ ਹੋਰ ਸਮਾਂ ਚਾਹੀਦਾ ਹੈ ਕਿ ਕੀ ਸਮੂਹਿਕ ਸਮਝੌਤਾ ਤਿਆਰ ਕਰਨ ਦੇ ਲਈ ਉਸ ਨੂੰ ਬਾਈਂਡਿੰਗ ਜਿਹੜੀ ਆਰਬਿਟ੍ਰੇਸ਼ਨ ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ ਨਹੀਂ। ਜਿਵੇਂ ਕਿ ਲੈਂਗਲੇ ਨਿਰਮਾਣ ਤੇ ਆਬਾਦੀ ਦੇ ਵਿੱਚ ਵਾਧਾ ਦੇਖ ਰਿਹਾ ਹੈ, BC hydro ਦਾ ਕਹਿਣਾ ਹੈ ਕਿ ਇਹ ਖੇਤਰ ਦੇ ਵਿੱਚ ਇੱਕ ਵੱਡਾ ਨਿਵੇਸ਼ ਕਰ ਰਿਹਾ ਹੈ। BC hydro ਨੇ ਐਲਾਨ ਕੀਤਾ ਹੈ ਕਿ ਅਗਲੇ 10 ਸਾਲਾਂ ਵਿੱਚ ਲੈਂਗਲੇ ਵਿੱਚ ਡਾਲਰ 725 ਮਿਲੀਅਨ ਦੀ ਜਿਹੜੀ ਪੂੰਜੀ ਉਸਾਰੀ ਹੋਵੇਗੀ, ਤਾਂ ਜੋ ਬਿਜਲੀ ਗ੍ਰਿਡ ਨੂੰ ਅਪਗ੍ਰੇਡ ਤੇ ਵਿਸਥਾਰ ਕੀਤਾ ਜਾ ਸਕੇ ਤੇ ਘਰਾਂ ਤੇ ਕਾਰੋਬਾਰਾਂ ਦੇ ਲਈ ਸਾਫ਼ ਬਿਜਲੀ ਪ੍ਰਦਾਨ ਕੀਤੀ ਜਾ ਸਕੇ। ਇਹ ਸਕਿਲਡ ਕਾਮਿਆਂ ਲਈ ਹਜ਼ਾਰਾਂ ਹਾਈ ਕੁਆਲਿਟੀ ਵਾਲੀਆਂ ਨੌਕਰੀਆਂ ਪ੍ਰਦਾਨ ਕਰੇਗਾ। ਅਗਲੇ ਦਹਾਕੇ ਦੌਰਾਨ ਪੂਰੇ ਸੂਬੇ ਦੇ ਵਿੱਚ ਔਸਤਨ 10,500 ਤੋਂ 12,500 ਨੌਕਰੀਆਂ ਦਾ ਸਮਰਥਨ ਕਰਨਾ ਹੈ। ਮੰਤਰਾਲੇ ਦਾ ਕਹਿਣਾ ਹੈ ਕਿ ਯੋਜਨਾ ਜਨਸੰਖਿਆ ਦੇ ਵਾਧੇ ਤੇ ਹਾਊਸਿੰਗ ਨਿਰਮਾਣ, ਵਧੇ ਹੋਏ ਉਦਯੋਗਿਕ ਵਿਕਾਸ ਤੇ ਹੋਰ ਕਾਰਨਾਂ ਦੇ ਵਿਚਕਾਰ ਫੋਸਿਲ ਫਿਊਲ ਤੋਂ ਸਾਫ਼ ਬਿਜਲੀ ਵੱਲ ਜਾਣ ਵਾਲੇ ਲੋਕਾਂ ਤੇ ਕਾਰੋਬਾਰਾਂ ਦੇ ਕਾਰਨ ਸਾਰੇ ਸੈਕਟਰਾਂ ਵਿੱਚ ਬਿਜਲੀ ਦੀ ਜਿਹੜੀ ਵੱਧ ਰਹੀ ਮੰਗ ਨੂੰ ਦਰਸਾਉਂਦੀ ਹੈ। ਓਸਬੋਰਨ ਨੇ ਕਿਹਾ ਹੈ ਕਿ ਇਹ ਨਿਵੇਸ਼ ਹਜ਼ਾਰ ਜਿਹੜੇ ਨੇ ਨਵੇਂ ਘਰਾਂ ਦਾ ਸਮਰਥਨ ਕਰੇਗਾ ਤੇ ਲੈਂਗਲੇ ਦੇ ਬੁਨਿਆਦੀ ਢਾਂਚੇ ਦੀ ਸਥਿਰਤਾ ਦੇ ਵਿੱਚ ਸੁਧਾਰ ਕਰਕੇ ਸੂਬੇ ਦੇ ਵਿੱਚ ਨਵੇਂ ਵਸਨੀਕਾਂ ਤੇ ਸਾਫ਼ ਉਦਯੋਗ ਨੂੰ ਆਕਰਸ਼ਿਤ ਕਰਨ ਦੇ ਵਿੱਚ ਮਦਦ ਕਰੇਗਾ। ਮੰਤਰਾਲੇ ਦਾ ਕਹਿਣਾ ਹੈ ਕਿ BC ਵਿੱਚ ਬਿਜਲੀ ਦੀ ਮੰਗ ਜਿਹੜੀ ਹੈ ਉਹ ਹੁਣ ਤੇ 2030 ਦੇ ਵਿਚਕਾਰ 15% ਜਾਂ ਇਸ ਤੋਂ ਵੱਧ ਦੇ ਵਾਧੇ ਦੀ ਉਮੀਦ ਹੈ। BC hydro ਦਾ ਕਹਿਣਾ ਹੈ ਕਿ ਲੈਂਗਲੇ ਪ੍ਰੋਜੈਕਟ 1,40,000 ਘਰਾਂ ਤੱਕ ਬਿਜਲੀ ਦੇਣ ਦੇ ਲਈ ਲੋੜੀਂਦੀ ਬਿਜਲੀ ਵੀ ਜੋੜਨਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'channel Punjabi' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।